ਦੇਖੋ ਜੀ, ਸਰੀ 'ਚ ਪੈ ਗਈ ਸਨੋ, ਬਹੁਤ ਜ਼ਿਆਦਾ ਸਨੋ ਪੈਣ ਲੱਗ ਗਈ। ਬਹੁਤ ਵਧੀਆ ਹੋ ਗਿਆ, ਪਹਿਲੀ ਸਨੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਹੋ ਸਾਰੇ? ਦੇਖ ਲਓ ਜੀ, ਸਾਡੇ ਸਨੋ ਪੈਂਦੀ, ਦੇਖ ਲਓ ਕਿਵੇਂ ਪੈਂਦੀ ਆ, ਉੱਪਰ ਡਿੱਗਦੀ ਆ। ਤੁਹਾਨੂੰ ਕਿਹਾ ਸੀਗਾ ਵੀ ਸਨੋ ਦਿਖਾਵਾਂਗੇ। ਦੇਖੋ, ਇਹ ਤਾਂ ਹਜੇ ਕੁਛ ਵੀ ਨਹੀਂ, ਜਦੋਂ ਐਨ ਦਰਖਤ ਭਰ ਗਏ ਫਿਰ ਦੇਖਿਓ ਵੀ ਕੁਦਰਤੀ ਨਜ਼ਾਰਾ ਲੱਗਦਾ, ਫਿਰ ਪਤਾ ਲੱਗਦਾ ਵੀ ਵਾਹ, ਇਹ ਤਾਂ ਦੇਖਣ ਨੂੰ ਤਰਸੇ ਪਏ ਸੀਗੇ। ਦੇਖੋ, ਗੱਡੀਆਂ ਭਰਨ ਲੱਗ ਗਈਆਂ ਸਨੋ ਨਾਲ, ਡਿੱਗ ਰਹੀ ਆ ਸਨੋ, ਪੈ ਰਹੀ ਆ। ਕਿੰਨਾ ਸੋਹਣਾ ਲੱਗਦਾ ਦੇਖੋ ਸਾਰਾ ਕੁਛ, ਜਿਵੇਂ ਅੰਦਰ ਵੜ ਗਏ ਲੋਕ, ਦੀਂਹਦੇ ਹੀ ਨਹੀਂ ਕੋਈ। ਦੇਖੋ ਜੀ, ਵਾਹ ਜੀ ਵਾਹ, ਕੁਦਰਤੀ ਨਜ਼ਾਰੇ ਆ, ਕਿਤੇ ਮਿਲਣੇ ਨੇ। ਵਾਹ ਵਾਹ, ਗੁੱਡ। ਆਹ ਕੀ ਬਣਾਤਾ? ਹੈਪੀ ਜੀ ਲਿਖਤਾ, happy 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 snow, happy snow ਲਿਖਤਾ, ਹੈਪੀ ਸਨੋ। ਦੇਖ ਲਓ, ਦੇਖੋ ਕਿੰਨੀ ਪੈ ਗਈ ਮੇਰੇ ਉੱਤੇ, ਡਿੱਗਦੀ ਹੈ ਨਾ, ਕਿਵੇਂ ਲੱਗਦੀ ਆ? ਹੈਂ? ਬਹੁਤ ਵਧੀਆ ਲੱਗਦੀ, ਵਧੀਆ ਲੱਗਦੀ ਹੈ ਨਾ। ਉਹ ਦੇ ਹੈਪੀ ਆ ਗਿਆ।
ਕੀ ਹਾਲ ਆ ਜੀ? ਠੀਕ ਠਾਕ ਹੋ?
ਦੇਖ ਲਓ ਜੀ।
ਪਵਾਤੀ ਫਿਰ ਸਨੋ ਹੈ।
ਪਵਾਤੀ।
ਕਰੋ ਚੈੱਕ ਫਿਰ, ਕਿਵੇਂ ਲੱਗਦੀ ਆ?
ਵਧੀਆ ਲੱਗਦੀ ਹੈ ਨਾ?
ਸੋਹਣੀ ਲੱਗਦੀ ਆ?
ਹਾਂ, ਸੋਹਣੀ ਲੱਗਦੀ ਹੈ ਪੈਂਦੀ ਮੀਂਹ।
ਚਿੱਟਾ ਚਿੱਟਾ ਹੋ ਜਾਣਾ।
ਹਾਂ, ਦੇਖੋ ਜੀ, ਸਾਡੇ ਕੋਟ ਕਿੰਨੇ ਭਰ ਗਏ, ਟੋਪੀਆਂ। ਬਹੁਤ ਵਧੀਆ ਲੱਗਦਾ।
ਪਹਿਲਾਂ ਸ਼ਾਂਤੀ ਪਈ ਆ ਨਾ ਜੀ।
ਅੱਜ ਤਾਂ ਕੁਛ ਦੀਂਹਦਾ ਨਹੀਂ ਹੈਪੀ ਕੋਈ।
ਨਹੀਂ, ਆਵਾਜ਼ ਆਉਂਦੀ ਹੈ?
ਨਾ।
ਐਨ ਪੂਰੀ
ਜਮਾਂ ਨਹੀਂ ਦੇਖਦਾ, ਅੱਜ ਕਿਸੇ ਨੇ ਨਿਕਲਣਾ ਹੀ ਨਹੀਂ ਬਾਹਰ ਮੈਨੂੰ ਲੱਗਦਾ।
ਬਣਾ ਲਈ?
ਹਾਂ, ਅੱਜ ਬਾਹਰ ਨਹੀਂ ਨਿਕਲਦਾ ਕੋਈ। ਲੈ, ਦੇਖ ਲਓ, ਭਰਨ ਲੱਗ ਗਈਆਂ। ਦੇਖੋ, ਰਾਹ ਚਿੱਟੇ ਚਿੱਟੇ ਹੋ ਗਏ ਸਾਰੇ।
ਗੁੱਡ ਹੋ ਗਿਆ, ਗੁੱਡ ਹੈ, ਬਹੁਤ ਵਧੀਆ ਹੋ ਗਿਆ ਅੱਜ।
ਆਨੰਦ ਮਾਣਦੇ ਦੇਖ ਲੈ।
ਅੱਜ ਸਨੋ ਵਧੀਆ ਪੈ ਗਈ, ਬਹੁਤ ਸੋਹਣਾ ਹੋ ਗਿਆ ਨਾ।
ਕਾਫੀ ਪੀ ਲਓ।
ਕਾਫੀ ਪੀ ਲਓ।
ਗਾਇਸ।
ਸਨੋ ਦੇ ਵਿੱਚ ਖੜ ਕੇ ਕਾਫੀ ਪੀ ਲਓ। ਫੋਨ ਵੀ ਨਹੀਂ ਫੜਨ ਦਾ, ਬਹੁਤ ਠੰਡਾ ਪਿਆ ਵਾ। ਕਿੰਨੇ ਦਿਨ ਹੋ ਗਏ ਸੀ ਕਹਿੰਦੇ ਸੀ ਸਨੋ ਨਹੀਂ ਪੈਂਦੀ, ਸਨੋ ਨਹੀਂ ਪੈਂਦੀ। ਦੇਖ ਲਓ, ਪੈ ਗਈ ਸਨੋ ਜੀ। ਸਵਰਗ ਲੱਗਣ ਲੱਗ ਗਿਆ ਨਾ। ਹਜੇ ਤਾਂ ਹੋਰ ਵੀ ਲੱਗੂਗਾ, ਹਜੇ ਦਰਖਤ ਚਿੱਟੇ ਹੋਣੇ ਨੇ, ਫਿਰ ਲੱਗੂਗਾ ਸਵਰਗ। ਹੈਪੀ, ਅੱਜ ਕਿੰਨੀ ਪੈਣੀ ਹੈ ਇਹ?
2 ਦਿਨ ਪੈਣੀ ਆ ਲਗਾਤਾਰ ਹੁਣ।
2 ਦਿਨ ਲਗਾਤਾਰ ਪੈਣੀ ਹੈ, ਢੇਰ ਲੱਗਣੇ ਨੇ ਪੂਰੇ ਹੈ।
ਇਹ ਤਾਂ ਭਰ ਜਾਂਦੀ ਆ।
ਦੇਖੋ ਜੀ, ਅਸੀਂ ਕਿਵੇਂ ਭਰ ਗਏ ਸਨੋ ਨਾਲ। ਅਸੀਂ ਉੱਠੇ ਹੀ ਸੀ ਅਜੇ, ਉੱਠ ਕੇ ਦੇਖਿਆ ਬਾਹਰ ਤਾਂ ਸਨੋ ਪੈਂਦੀ ਸੀ। ਮੈਂ ਕਿਹਾ ਚਲੋ ਦੇਖ ਕੇ ਆਈਏ।
ਮੰਮਾ ਦੀ ਅੱਜ ਐਤਕੀ ਫਸਟ ਸਨੋ ਆਇਆ ਜੀ, ਬਹੁਤ ਮਿੰਨਤਾਂ ਮੁੰਨਤਾਂ ਕਰਕੇ ਮੰਗਾਈ ਆ, ਬਹੁਤ ਔਖਾ ਸੀ।
ਹੋਰ ਮਿੰਨਤਾਂ ਕਰਕੇ ਪਵਾਈ ਆ। ਹਾਂ, ਅਸੀਂ ਤਾਂ ਕਿਹਾ ਸੀ, ਸੋਚਿਆ ਸੀ ਵੀ ਪੈਣੀ ਨਹੀਂ, ਪਰ ਪੈ ਗਈ।
ਉੱਧਰ ਕਰਦਾ ਫਿਰਦਾ।
ਹਾਂ, ਹੋਰ ਦੇਖੋ ਕਿਵੇਂ ਭਰ ਗਏ ਅਸੀਂ। ਉੱਥੇ ਹੈਪੀ ਲਿਖਿਆ ਮੈਂ
ਲਓ ਜੀ, ਲਿਖਤਾ ਜੱਸਾ, ਜੱਸੇ ਦੇ ਪਿੱਛੇ ਐਸ ਪਾ ਦਿਓ ਇੱਕ ਹੋਰ,
ਇਹ
ਇਹ ਪਾਤਾ, ਜੱਸਾ ਲਿਖਤਾ ਜੀ। ਦੇਖੋ
ਆ ਹੈਪੀ ਲਿਖਿਆ ਸੀ ਮੈਂ ਸਵੇਰੇ,
ਉਹ ਹੈਪੀ ਲਿਖਿਆ ਸੀਗਾ ਜੀ,
ਭਰ ਗਿਆ ਥੋੜਾ ਜਿਹਾ।
ਚੱਲ ਪਿਆ ਵਾ। ਹਾਂਜੀ, ਕਿਵੇਂ ਲੱਗ ਰਹੀ ਆ ਫਿਰ?
ਬਹੁਤ ਵਧੀਆ ਹੈਪੀ।
ਵਧੀਆ ਲੱਗ ਰਹੀ ਆ?
ਬਹੁਤ ਸੋਹਣੀ ਲੱਗਦੀ ਹੈ।
ਹਾਂ ਠੀਕ ਹੈ ਜੀ, ਠੀਕ ਹੈ।
ਐਤਕੀ ਫਸਟ ਸਨੋ ਆ ਆਪਣੀ।
ਫਸਟ ਸਨੋ ਆਏ ਤਾਂ ਸ਼ੁਰੂ ਹੋਈ ਆ। ਕਿਵੇਂ ਲੱਗ ਰਿਹਾ ਫਿਰ,
ਸਵਰਗ ਲੱਗਦਾ ਸਵਰਗ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਆ ਕੇ ਸਾਰੇ,
ਸਾਰੇ ਦੇਖੋ ਨਾ ਆ ਕੇ।
ਸਾਰੇ ਦੇਖੋ ਆ ਕੇ ਆ ਚੀਜ਼ਾਂ ਦੇਖੋ, ਨਜ਼ਾਰੇ ਨਹੀਂ ਮਿਲਣੇ ਕਿਤੇ।
ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ। ਦੇਖੋ ਭਰ ਗਈ ਆ ਹੁਣ, ਹੁਣ ਹੈਵੀ ਪੈਣ ਲੱਗ ਗਈ ਆ। ਅੱਜ ਕਰਦੇ ਆ ਛੁੱਟੀ, ਕੱਲ ਨੂੰ ਚੱਲਦੇ ਆ ਕੰਮ ਤੇ। ਅੱਜ ਬਣਾ ਕੇ ਖਾਂਦੇ ਆ ਘਰੇ,
ਕੋਈ ਪਰੌਂਠੇ ਆਲੂ ਵਾਲੇ।
ਨਾ ਨਾ ਕੋਈ ਵਧੀਆ ਚੀਜ਼ ਬਣਾ ਕੇ ਖਾਂਦੇ ਆ, ਪਕੌੜੇ ਪਕੂੜੇ।
ਦੇਖੋ ਜੀ, ਲੈਂਦੇ ਆਨੰਦ ਮਾਣਦੇ ਹੋਏ।
ਚਾਹ ਦਾ ਗਲਾਸ ਸਨੋ ਦੇ ਵਿੱਚ ਹੈ।
ਹੈਂ?
ਚਾਹ ਦਾ ਗਲਾਸ ਸਨੋ ਦੇ ਵਿੱਚ ਲੈ ਕੇ ਖੜੇ ਹੋਈਏ।
ਹਾਂ, ਲੈ ਜਾ ਜਿੱਥੇ ਪੈਂਦੀ ਹੈ ਸਨੋ ਵੇ। ਹੈਂ, ਦੇਖੋ ਜੀ, ਭਰ ਗਈਆਂ ਸੜਕਾਂ, ਕੋਈ ਕੋਈ ਜਾਂਦੀ ਆ।
ਹੁਣ ਗੱਡੀਆਂ ਸਾਫ਼ ਕਰਨੀਆਂ ਨੇ। ਰੋਡ ਤੇ ਤਾਂ ਹੋਣਗੇ ਹੈਪੀ, ਰੋਡ ਤੇ ਤਾਂ ਜਾਂਦੇ ਹੋਣ। ਹੈਂ?
ਰੋਡਾਂ ਤੇ ਚੱਲੀ ਜਾਂਦੇ ਆ, ਰੋਡਾਂ ਤੋਂ ਸਾਫ਼ ਹੁੰਦੀਆਂ ਨੇ।
ਗੱਡੀਆਂ ਰੋਡਾਂ ਤਾਂ ਸਾਫ਼।
ਮੇਨ ਤਾਂ ਗਲੀਆਂ ਹੀ ਹੁੰਦੀਆਂ ਨੇ।
ਹਾਂ,
ਹਾਂਜੀ, ਭਰ ਗਏ ਹਨਾ?
ਜੀ ਨਹੀਂ ਕਰਦਾ ਜਾਣ ਨੂੰ ਅੰਦਰ,
ਜੀ ਨਹੀਂ ਕਰਦਾ, ਬਿਮਾਰ ਹੋਣਾ।
ਅੰਦਰ ਜਾਣ ਨੂੰ ਜੀ ਨਹੀਂ ਕਰਦਾ। ਥੱਲੇ ਦੇਖ ਲਓ ਕਿੰਨੇ ਸੋਹਣੇ ਲੈ।
ਦੇਖੋ ਜੀ, ਆ ਸਾਡੀਆਂ ਪੈੜਾਂ ਪਾਈਆਂ ਵਾ, ਹਜੇ ਤੱਕ ਕੋਈ ਨਹੀਂ ਨਿਕਲਿਆ।
ਤੇ ਇੰਨੀ ਸਨੋ ਸਿੱਟਦਾ ਰੱਬ ਉੱਤੋਂ, ਹੈਂ, ਕੁਦਰਤੀ ਇੰਨੀ ਸਨੋ ਸਿੱਟੀ ਜਾਂਦਾ।
ਦੇਖ ਲਾ ਵਾ, ਕੁਦਰਤੀ ਆ ਇਹ। ਦੇਖ ਲੈ, ਦੇਖ ਲੈ,
ਇਹਦਾ ਵਾਈਟ ਵਾਈਟ ਹੋ ਜਾਣਾ ਮੈਨੂੰ ਲੱਗਦਾ ਹੌਲੀ ਹੌਲੀ ਤਾਂ, ਹਨਾ।
ਕੁਦਰਤੀ ਆ। ਕਿਵੇਂ ਚੱਲੇ ਹੋ ਜੀ ਹੁਣ ਅੰਦਰ?
ਚੱਲੀਏ ਹੁਣ ਨਾ
ਨਾ ਖੜ ਜਾਂਦੇ ਆ। ਹੈਂ,
ਰੁੱਕ ਕੇ ਬਣਾਉਣੇ ਆ ਫਿਰ।
ਰੁੱਕ ਕੇ ਫਿਰ? ਅੱਛਾ, ਹਾਂ ਠੀਕ ਆ।
ਫੇਰ ਬਣਾ ਲੈਣਾ ਰੁੱਕ ਕੇ।
ਮੈਂ ਦੇਖੋ ਜੀ, ਇਹ ਕੱਪ ਰੱਖ ਕੇ ਗਿਆ ਸੀਗਾ, ਭਰ ਗਿਆ, ਦੇਖ ਲਓ,
ਭਰ ਗਿਆ ਤੇਰਾ, ਰੁਕ ਜਾਣਾ ਸੀ ਬਿੰਦ ਕੁ ਨੂੰ ਤਾਂ।
ਦੇਖ ਲਓ।
ਹੈਪੀ ਹੁਣ ਤੇਜ਼ ਨਹੀਂ ਹੋ ਗਈ?
ਹਾਂ, ਭਰ ਗਿਆ, ਵੱਧ ਪੈਣ ਲੱਗ ਗਈ।
ਉਧਰ ਨੂੰ ਦਿਖਾ, ਹੁਣ ਦੇਖ ਕਿੰਨੀ ਤੇਜ਼ ਹੈ,
ਦੇਖੋ ਜੀ, ਆਹ ਦੇਖੋ ਜੀ ਗੱਡੀ ਜਾਂਦੀ।
ਹਨਾ।
ਆ ਮੇਰੇ ਫਰੈਂਡ ਦੀ ਹੈ ਜੀ ਗੱਡੀ, ਇਹਨੇ ਵੀ ਛੁੱਟੀ ਕਰ ਲਈ ਅੱਜ, ਘਰੇ ਹੀ ਹੈ ਇਹ, ਸੰਡੇ ਅੱਜ। ਸਰੋਂ ਦਾ ਆਨੰਦ ਮਾਣ ਰਿਹਾ ਸਾਰੇ।
ਸਨੋਮੈਨ ਬਣਾਵਾਂਗੇ ਫਿਰ ਅੱਜ,
ਮੰਮਾ ਚੱਲੇ ਅੰਦਰ।
ਸਨੋਮੈਨ ਬਣਾ ਲਾਂਗੇ ਫਿਰ,
ਕੀ ਕਹਿੰਦਾ ਫਿਰ? ਕੀ ਕਿਵੇਂ ਲੱਗਦਾ?
ਰੁਕ ਕੇ ਸਨੋਮੈਨ ਬਣਾ ਲਾਂਗੇ।
ਵਾਹ, ਕੀ ਕਹਿੰਦੀ ਕੁਦਰਤ?
ਹੁਣ ਡਿੱਗਦੀ ਜਾਣੀ ਕਿ ਹਾਂ, ਦੇਖ ਲਓ ਹੁਣ ਜ਼ਿਆਦਾ ਡਿੱਗਦੀ ਹੈ, ਹਨਾ।
ਕੀ ਕਹਿੰਦੀ ਕੁਦਰਤ? ਹੈਂ, ਹੁਣ ਲੱਗਦਾ ਨਾ ਪਤਾ ਕਿਹੜੇ ਸ਼ਹਿਰ ਚ ਆਇਆ ਤੂੰ।
ਪਹਿਲਾਂ ਨਹੀਂ ਸੀ ਲੱਗਦਾ, ਹਨਾ।
ਹਾਂ, ਦੇਖ ਲਓ, ਹੁਣ ਭਾਰੀ ਪੈਣ ਲੱਗ ਗਈ ਨਾ।
ਪਿੱਛੇ ਹਾਂ, ਹੁਣ ਭਾਰੀ ਪੈਣ ਲੱਗ ਗਈ। ਸਵੇਰੇ ਘੱਟ। ਦੇਖ ਲਓ ਜੀ, ਸਨੋ ਲਾਉਣ ਲੱਗਿਆ ਹੈਪੀ ਗੱਡੀ ਤੋਂ। ਸਾਫ਼ ਕਰ ਲਈਏ ਕਹਿੰਦੇ, ਗੇੜਾ ਕੱਢੇ ਆਉਂਦੇ ਆ ਮੰਮਾ, ਆਪਾਂ ਦੇਖ ਕੇ ਆਉਂਦੇ ਆ ਗਾਹਾਂ ਸਨੋ ਦੇ ਨਜ਼ਾਰੇ। ਹੁਣ ਦੇਖ ਲਓ ਹੋਰ ਵੀ ਭਰ ਗਈ ਰੋਡਾ, ਦੇਖ ਲਓ ਚਿੱਟਾ ਚਿੱਟਾ ਹੋ ਚੱਲਿਆ ਨਾ, ਵਾਈਟ ਵਾਈਟ ਹੋ ਗਿਆ ਸਾਰਾ। ਅਜੇ ਤਾਂ ਹੋਰ ਪੈਣੀ ਆ। ਰਾਹ ਤਾਂ ਦੇਖਣੋਂ ਹੀ ਹਟ ਜਾਂਦੇ ਆ, ਹਨਾ ਹੈਪੀ? ਰਾਹ ਤਾਂ ਦੇਖਣੋਂ ਹਟ ਜਾਂਦੇ ਨੇ।
ਦੇਖੋ ਜੀ, ਸਟਾਰਟ ਕਰ ਲਈ ਗੱਡੀ ਆਪਾਂ। ਦੇਖ ਕੇ ਆਉਂਦੇ ਹਾਂ ਹੁਣ ਬਾਹਰ, ਤੁਹਾਨੂੰ ਵੀ ਦਿਖਾਉਂਦੇ ਆ ਨਾਲੇ ਸਨੋ ਨਾਲ ਕਿੰਨਾ ਵਧੀਆ ਲੱਗਦਾ ਵਾ। ਦੇਖੋ ਤੁਸੀਂ, ਦਰਖਤ ਭਰ ਗਏ ਨਾ ਕੁਦਰਤੀ। ਦੇਖੋ ਕਿੰਨੇ ਸੋਹਣੇ ਲੱਗਦੇ ਆ ਉਹ ਵਾਲੇ ਬੂਟੇ, ਛੋਟੇ ਛੋਟੇ ਸਾਰੇ ਸਨੋ ਨਾਲ ਭਰੇ ਹੋਏ ਆ ਨਾ। ਉੱਪਰੋਂ ਵੀ ਲਾਹੁਣੀ ਆ, ਹੈਂ ਹੈਪੀ? ਉੱਤੋਂ ਤਾਂ ਕੀ ਲਾਹੁਣੀ ਆ, ਚਲੋ ਆਪੇ ਲਹਿ ਜਾਣੀਆਂ ਜਦੋਂ ਹਿੱਲ ਕੇ ਜੇ। ਭਰ ਗਈਆਂ ਗੱਡੀਆਂ ਸਾਰੀਆਂ, ਹਜੇ ਘੱਟ ਪਈ ਆ, ਹਟ ਗਈ ਹੁਣ, ਹਟ ਗਈ। ਪਹਿਲਾਂ ਤਾਂ ਜ਼ਿਆਦਾ ਡਿੱਗਦੀ ਸੀ, ਬਹੁਤ ਜ਼ਿਆਦਾ। ਹੁਣ ਥੋੜ੍ਹਾ ਜਿਹਾ ਮੱਠਾ ਪੈ ਗਿਆ ਕੰਮ, ਪਰ ਪਊਗੀ, ਦੁਪਹਿਰ ਤੱਕ ਪੈਣੀ ਹੈ, 2 ਵਜੇ ਤੱਕ ਕਹਿੰਦੇ। ਬਾਕੀ ਦੇਖੋ ਕੁਦਰਤ ਦੇ ਰੰਗ ਨੇ। ਦੇਖਦੇ ਹਾਂ, ਗੇੜਾ ਕੱਢ ਕੇ ਆਉਂਦੇ ਆ, ਦਿਖਾਉਂਦੇ ਆ ਤੁਹਾਨੂੰ ਵੀ। ਚਲੋ ਠੀਕ ਆ ਜੀ। ਦੇਖ ਲਓ ਜੀ, ਮੇਨ ਰੋਡ ਤਾਂ ਚੱਲਦੀ ਪਈ ਆ, ਕਿਉਂਕਿ ਇੱਥੇ ਤਾਂ ਗੱਡੀਆਂ ਲੰਘੀ ਜਾਣੀਆਂ ਨੇ ਤੇ ਰੋਡ ਸਾਫ਼ ਹੋਈ ਜਾਂਦੀ ਹੈ ਨਾਲ ਦੀ ਨਾਲ। ਤੇ ਪਰ ਜਿਹੜੀਆਂ ਅੰਦਰਲੀਆਂ ਆਪਣੀਆਂ ਘਰਾਂ ਦੀਆਂ ਰੋਡਾਂ ਨੇ, ਉਹ ਭਰ ਗਈਆਂ ਸਨੋ ਨਾਲ। ਉੱਧਰ ਜ਼ਿਆਦਾ ਸਟਰੋਮ ਆ ਹੈਪੀ, ਥੱਲੇ ਪਹਾੜਾਂ ਦੇ।
ਹਾਂ।
ਇੱਧਰ ਤਾਂ ਹਜੇ ਠੀਕ ਹੀ ਆ ਆਪਣੇ ਤਾਂ।
ਇੱਧਰ
ਮੇਨ ਰੋਡਾਂ ਤੇ ਤਾਂ ਠੀਕ ਆ, ਮੇਨ ਰੋਡਾਂ ਤਾਂ ਦੇਖ ਲਓ ਸਾਫ਼ ਨੇ ਵਧੀਆ ਹਜੇ, ਪਰ ਆਸੇ ਪਾਸੇ ਭਰ ਗਏ ਸਾਰੇ, ਹਜੇ ਵੀ ਪਈ ਜਾਂਦੀ ਆ ਸਨੋ। ਦੇਖ ਲਓ ਦਰਖਤ ਕਿੰਨੇ ਸੋਹਣੇ ਹੋ ਗਏ, ਉਹ ਜਿਵੇਂ ਨੀ ਉਹ ਚਿੱਟੇ ਚਿੱਟੇ ਜਿਹੇ ਰੂੰ ਜੀ,
ਵਧੀਆ ਬਣ ਗਏ, ਕ੍ਰਿਸਮਸ ਟਰੀ ਬਣ ਗਏ।
ਕ੍ਰਿਸਮਸ ਟਰੀ ਬਣ ਗਏ। ਹਾਂ, ਆਪਣੇ ਆਪ ਲਿਆਉਣ ਦੀ ਲੋੜ ਨਹੀਂ। ਦੇਖ ਲਿਓ, ਦੱਸਿਓ ਸਾਨੂੰ ਸਾਡਾ ਬਲੌਗ ਦੇਖ ਕੇ ਇਹ ਸਨੋ ਵਾਲਾ ਕਿਵੇਂ ਲੱਗਿਆ Canada ਤੁਹਾਨੂੰ ਸਾਰਿਆਂ ਨੂੰ।
ਫਸਟ ਵਲੌਗ ਆ ਇਹ ਸਨੋ ਵਾਲਾ।
ਇਹ ਫਸਟ ਸਨੋ ਆਪਣੀ, ਬਹੁਤ ਟਾਈਮ ਹੋ ਗਿਆ ਸੀ ਦੇਖੀ ਨਹੀਂ ਸੀ, ਪਹਿਲਾਂ ਚਲੇ ਜਾਂਦੇ ਸੀਗੇ ਹਨਾ। ਐਤਕੀ ਫਸਟ ਸਨੋ ਆ, ਬਹੁਤ ਸੋਹਣਾ ਲੱਗਿਆ ਦੇਖ ਕੇ। ਦੇਖ ਲਓ ਬੱਚੇ ਖੜੇ ਨੇ ਕੰਮਾਂ ਤੇ ਜਾਣ ਨੂੰ, ਚਾਹੇ ਸਨੋ ਪਵੇ, ਮੀਂਹ ਪਵੇ, ਹਨੇਰੀ ਆਵੇ ਤੇ ਕੰਮਾਂ ਤੇ ਜਾਣਾ ਹੀ ਜਾਣਾ ਹੈ।
ਬੱਸਾਂ ਵੀ ਲੇਟ ਆਉਂਦੀਆਂ ਨੇ ਨਾ ਫਿਰ ਸਨੋ।
ਹਾਂ, ਬੱਸਾਂ ਵੀ ਲੇਟ ਆਉਂਦੀਆਂ ਨੇ।
ਪਰ ਮੇਨ ਰੋਡ ਤੇ ਤਾਂ ਚੱਲੀ ਜਾਂਦਾ ਹੈਪੀ, ਹਨਾ?
ਮੇਨ ਰੋਡ ਤੇ ਚੱਲੀ ਜਾਂਦੇ ਆ।
ਹਾਂਜੀ, ਅਸੀਂ ਤਾਂ ਜਦੋਂ ਉੱਠੇ ਨਾ, ਸਾਨੂੰ ਸਵੇਰੇ ਪਤਾ ਲੱਗਿਆ ਵੀ ਸਨੋ ਪੈਣੀ ਆ।
ਤਾਂ ਭੱਜ ਲਏ।
ਜੱਸੇ ਨੇ ਫੋਨ ਕਰਤਾ, ਕਹਿੰਦਾ ਮੰਮਾ ਸਨੋ ਪੈਂਦੀ ਹੈ ਬਾਹਰ। ਕਹਿੰਦਾ ਤੁਸੀਂ ਤਾਂ ਦੇਖ ਲਓ, ਵੇਟ ਕਰਦੇ ਸੀ ਇੰਨੀ।
ਹੋਰ।
ਮੈਂ ਕਿਹਾ ਚੱਲ ਫਿਰ ਦੇਖਾਂ ਬਾਹਰ ਨਿਕਲ ਕੇ। ਬਹੁਤ ਵਧੀਆ ਲੱਗਿਆ।
ਜਦੋਂ ਬਾਹਰ ਨਿਕਲ ਕੇ ਦੇਖਿਆ, ਵਧੀਆ ਲੱਗਿਆ।
ਬਹੁਤ ਸੋਹਣਾ ਲੱਗਿਆ ਸਨੋ ਦਾ ਦੇਖ ਕੇ।
ਹੋਰ।
ਕਿਉਂਕਿ ਦੇਖੀ ਨਹੀਂ ਸੀ ਨਾ ਕਦੇ ਇੰਨਾ ਪਹਿਲਾਂ ਪੈਂਦੀ। ਹਾਂ, ਫਿਰ ਆਪਾਂ ਦੇਖੀ ਸੀ ਟੀਵੀਆਂ ਟੂਵੀਆਂ 'ਚ ਹੀ ਦੇਖਦੇ ਜ਼ਿਆਦਾ।
ਫਸਟ ਸਨੋ ਆ ਨਾ।
ਹੁਣ ਤੁਸੀਂ ਤਾਂ ਦੇਖ ਲਈ ਸੀ ਪਿਛਲੀ ਵਾਰ, ਹਨਾ?
ਹਾਂ, ਮੇਰੀ ਦੂਜੀ ਆ।
ਹਾਂ, ਮੇਰੀ ਤਾਂ ਪਹਿਲੀ ਸਨੋ ਆ, ਮੈਂ ਦੇਖੀ ਆ ਹੁਣ ਕਿਵੇਂ ਡਿੱਗਦੀ ਆ ਅਸਮਾਨ ਦੇ ਵਿੱਚੋਂ।
ਹੂੰ, ਬਹੁਤ ਰਸ਼ ਘੱਟ ਅੱਜ, ਦੇਖ ਲਓ।
ਤੇ ਕੁਦਰਤੀ। ਅੱਜ ਰਸ਼ ਘਟ ਗਿਆ। ਅੱਜ ਉੱਭਰ ਵਾਲਿਆਂ ਦਾ ਹੋਊਗਾ ਵੀ।
ਉਬਰ ਤਾਂ ਚੱਲਦੀ ਹੁੰਦੀ ਆ, ਪਰ ਜਿੱਦਾਂ ਲੋਕ ਗਲੀਆਂ ਗੁਲੀਆਂ 'ਚ ਸੱਦ ਲੈਂਦੇ ਆ ਨਾ ਘਰੇ, ਗਲੀਆਂ ਨਹੀਂ ਨਾ ਲੋਕ ਸਾਫ਼ ਕਰਦੇ ਸਿਟੀ ਵਾਲੇ।
ਹਾਂ, ਅੱਛਾ, ਸਾਫ਼ ਨਹੀਂ ਕਰਦੇ, ਹਾਂ।
ਹਾਂ, ਗਲੀਆਂ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਮੇਨ ਰੋਡਾਂ ਤਾਂ ਜਲਦੀ ਸਾਫ਼ ਹੀ ਹੁੰਦੀਆਂ ਨੇ।
ਹੂੰ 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 ਇਹ ਤਾਂ ਹੈਗਾ।
ਗਲੀਆਂ 'ਚ ਹੀ ਔਖਾ ਹੋ ਜਾਂਦਾ, ਜਿੱਦਾਂ ਗਲੀਆਂ ਦੇ ਵਿੱਚ ਨਹੀਂ ਕੋਈ ਸਾਫ਼ ਕਰਨ ਵਾਲਾ ਆਉਂਦਾ।
ਹਾਂ, ਮੇਨ ਰੋਡਾਂ ਤਾਂ ਦੇਖ ਲਓ ਉਵੇਂ ਪਈਆਂ ਵਧੀਆ, ਹਨਾ?
ਜਦੋਂ ਪੈਣੋਂ ਹਟ ਜਾਂਦੀ ਆ ਉਦੋਂ ਨਹੀਂ, ਜਦੋਂ ਪੈਣੋਂ ਹਟ ਜਾਂਦੀ ਆ ਫਿਰ ਸਾਫ਼ ਹੋ ਜਾਂਦੀਆਂ ਗਲੀਆਂ ਗੁਲੀਆਂ, ਫਿਰ ਚੱਲ ਪੈਂਦੀ ਆ ਉੱਭਰ ਆ ਚੱਲਦੀਆਂ ਨੇ ਉੱਭਰਾਂ ਤਾਂ ਹਾਂ।
ਹਾਂ, ਫੇਰ ਸਲਿੱਪਰੀ ਹੁੰਦੀ ਆ ਥੋੜੀ ਜਿਹੀ। ਅੱਛਾ, ਫਿਰ ਆਪੇ ਹੀ ਹੋ ਜਾਂਦੀਆਂ ਨੇ, ਹਨਾ? ਹਾਂ। ਹੂੰ ਹੂੰ ਚੱਲਦੀਆਂ ਨੇ, ਇਹ ਤਾਂ ਹੈਗਾ।
ਹਾਂ, ਗਲੀਆਂ ਗੁਲੀਆਂ 'ਚ ਹੀ ਔਖਾ ਹੁੰਦਾ ਥੋੜ੍ਹਾ ਜਿਹਾ।
ਗਲੀਆਂ 'ਚ ਔਖਾ ਹੁੰਦਾ, ਹਾਂ।
ਹਾਂ ਵੀ ਉੱਭਰ ਦਾ।
ਪਰ ਸਨੋ ਦਾ ਇੱਕ ਵੱਖਰਾ ਹੀ ਨਜ਼ਾਰਾ ਵਾ, ਕੁਦਰਤੀ ਸੋਹਣਾ ਲੱਗਦਾ ਵਾ।
ਹਾਂ,
ਤੇ ਕੰਮ ਤਾਂ ਥੋੜੇ ਔਖੇ ਹੋ ਜਾਂਦੇ ਆ ਕਰਨੇ, ਪਰ ਬਹੁਤ ਸੋਹਣਾ ਲੱਗਦਾ ਵਾ।
ਕੁਦਰਤੀ ਆ ਜੀ। ਹੂੰ।
ਕਿਉਂਕਿ ਆਪਾਂ ਜਿਵੇਂ ਕਈ ਵਾਰ ਆਪਾਂ ਮੀਂਹ ਦੇਖਦੇ ਹੁੰਦੇ ਆ, ਕਿੰਨਾ ਸੋਹਣਾ ਲੱਗਦਾ, ਤੇ ਉਸੇ ਤਰ੍ਹਾਂ ਸਨੋ ਵੀ ਵਧੀਆ ਲੱਗਦੀ ਹੈ ਪੈਂਦੀ, ਹਨਾ?
ਹਾਂ, ਹੋਰ ਵਧੀਆ ਲੱਗਦਾ।
ਹਾਂ, ਦੇਖ ਲਓ ਜੀ, ਬੱਸਾਂ ਵੀ ਜਾ ਰਹੀਆਂ ਨੇ, ਚੱਲਦੀਆਂ ਨੇ ਗੱਡੀਆਂ ਤਾਂ, ਕੰਮ ਕਾਰ ਤਾਂ ਲੋਕ ਜਾ ਰਹੇ ਨੇ ਕੰਮਾਂ ਤੇ ਆਪਣੇ, ਹਨਾ?
ਹੂੰ ਹੂੰ ਹੂੰ
ਨਾ ਦੇਖ ਲਓ, ਬੱਸ ਖੜੀ ਆ, ਆ ਪੰਪ ਆ ਗਿਆ।
ਕੰਮਾਂ ਕਾਰਾਂ ਤੇ ਜਾ ਰਹੇ ਆ।
ਹੁਣ ਘਟ ਗਈ ਵੈਸੇ, ਪਹਿਲਾਂ ਤਾਂ ਕਾਫੀ ਪੈਣ ਲੱਗ ਗਈ ਸੀਗੀ।
ਹੁਣ ਹਟ ਗਈ ਜਮਾਂ, ਘਟ ਗਈ ਬਹੁਤ।
ਹਾਂ, ਹੁਣ ਘਟ ਗਈ।
ਪਹਿਲਾਂ ਬਹੁਤ ਪਈ ਆ।
ਦੇਖੋ, ਸਾਰਾ ਹੀ ਬਦਲ ਜਾਂਦਾ Canada ਸਨੋ ਪਈ ਤੇ। ਪਹਿਲਾਂ ਹੋਰ ਲੱਗਦਾ, ਫਿਰ ਹੋਰ ਲੱਗਦਾ, ਚਿੱਟਾ ਚਿੱਟਾ ਹੋ ਜਾਂਦਾ।
ਹਾਂ,
ਹਾਂ।
ਸਨੋ ਵਾਲੇ ਟਾਇਰ ਵਧੀਆ ਰਹਿੰਦੇ ਆ ਸਨੋ 'ਚ ਨਾ।
ਸਨੋ ਵਾਲੇ ਟਾਇਰ, ਹਾਂ, ਗੱਡੀਆਂ।
ਆਲ ਸੀਜ਼ਨ ਵੀ ਠੀਕ ਆ, ਆਲ ਸੀਜ਼ਨ ਜਾਣਦੀ ਨਵੇਂ ਨਵੇਂ ਹੋਣ ਤਾਂ ਗੱਲ ਬਣਦੀ ਆ, ਅਦਰਵਾਈਜ਼ ਤਾਂ
ਹੂੰ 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 ਸਨੋ ਵਾਲੇ ਟਾਇਰ ਤਾਂ ਸਨੋ ਵਾਲੇ ਹੀ ਚਾਹੀਦੇ ਨੇ, ਕਿਉਂਕਿ ਸਲਿੱਪਰੀ ਹੋ ਜਾਂਦੀ ਹੈ ਨਾ ਫਿਰ।
ਅਦਰਵਾਈਜ਼ ਤਾਂ ਦੂਜੇ ਚਾਹੀਦੇ ਆ। ਹਾਂ,
ਦੇਖ ਲਓ, ਸਾਰੀਆਂ ਗੱਡੀਆਂ ਭਰੀਆਂ ਜਾਂਦੀਆਂ ਸਨੋ ਨਾਲ ਸਾਫ਼ ਕਰਕੇ, ਲੋਕ ਫਟਾਫਟ ਕੰਮਾਂ ਤੇ ਨਿਕਲ ਲਏ।
ਬਸ ਹਟ ਗਈ। ਇੱਥੇ ਤਾਂ ਘੱਟ ਪੈਂਦੀ ਆ ਇਹ ਸਰੀ 'ਚ ਤਾਂ।
ਹਾਂ, ਇੱਥੇ ਤਾਂ ਆਪਣੇ ਹਜੇ ਠੀਕ ਆ, ਨਹੀਂ ਤਾਂ ਬਹੁਤ ਜ਼ਿਆਦਾ ਪੈਂਦੀ ਆ।
ਹੂੰ।
ਟੋਰਾਂਟੋ ਤਾਂ ਕਿੰਨੀ ਪੈਂਦੀ ਆ। ਉੱਥੇ ਤਾਂ ਗੇਟਾਂ ਦੇ ਮੂਹਰੇ ਢੇਰ ਲੱਗ ਜਾਂਦੇ ਨੇ, ਹਨਾ?
ਟੋਰਾਂਟੋ ਤਾਂ ਬਹੁਤ ਪੈਂਦੀ ਆ। ਬਹੁਤ ਬਹੁਤ। ਹੂੰ।
ਚਲੋ ਅੱਗੇ ਦਿਖਾਉਂਦੇ ਆ ਜੀ। ਲਓ ਜੀ, ਦੇਖੋ ਕਿਵੇਂ ਚਿੱਟਾ ਚਿੱਟਾ ਹੋ ਗਿਆ, ਚਿੱਟੀ ਚਾਦਰ ਵਿਛ ਗਈ।
ਚਿੱਟੀ ਚਾਦਰ ਵਿਛਾਤੀ ਰੱਬ ਨੇ।
ਹਾਂ, ਆ ਦਰਖਤ ਤਾਂ ਹੀ ਉਹ ਹੋਏ ਹੋਏ ਆ, ਸੁੱਕ ਜਾਂਦੇ ਨੇ ਪਹਿਲਾਂ ਹੀ, ਹਨਾ?
ਹਾਂ, ਪਹਿਲਾਂ ਹੀ ਪੱਤੇ ਝੜ ਜਾਂਦੇ ਆ।
ਹੁਣ ਇਹਨਾਂ ਨੇ ਸਨੋ ਦੇ ਨਾਲ ਜ਼ਿਆਦਾ ਉਹ ਹੋ ਜਾਣੇ ਆ, ਵਧੀਆ ਸ਼ਾਨਦਾਰ ਬਣ ਜਾਣੇ ਨੇ ਪੂਰੇ।
ਐਨ ਵਿਊ ਪੂਰਾ ਵਧੀਆ ਆਉਂਦਾ ਫਿਰ ਜਹਾਜ਼ ਚੋਂ।
ਹੁਣ ਪੈਣੀ ਬੰਦ ਹੋ ਗਈ ਕਿਉਂਕਿ ਬੱਦਲ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ ਹਵਾ ਨਾਲ। ਤੇ ਹਾਂ, ਸੜਕਾਂ ਤੇ ਬਣ ਗਿਆ ਪਾਣੀ।
ਸੜਕਾਂ ਤੇ ਪਾਣੀ ਬਣਿਆ ਪਿਆ।
ਦੇਖ ਲਓ ਤੁਸੀਂ, ਘਰ ਚਿੱਟੇ ਚਿੱਟੇ ਹੋ ਗਏ ਸਾਰੇ, ਹਨਾ? ਇੱਕ ਵਾਰ ਤਾਂ ਸਾਰਾ ਭਰ ਗਿਆ, ਸਵੇਰੇ ਤਾਂ ਬਹੁਤ ਪੈਂਦੀ ਸੀਗੀ ਮੋਟੀ ਮੋਟੀ।
ਉਹ ਤਾਂ ਹਟ ਗਈ ਦੇਖ ਲਾ।
ਹੁਣ ਹਟ ਗਈ। ਅੱਜ ਤੁਹਾਨੂੰ ਬਲੌਗ ਸਨੋ ਦਾ ਹੀ ਦਿਖਾਉਣਾ ਵਾ ਸਾਰਾ,
ਅੱਜ ਸਾਰਾ ਸਨੋ ਦਾ ਬਲੌਗ ਆ ਜੀ। ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਸਨੋ ਦਾ ਬਲੌਗ ਦਿਖਾਉਣਾ ਅੱਜ ਸਾਰਾ। ਮਸਾਂ ਵੇਟ ਕਰਦੇ ਸੀ ਬਹੁਤ ਟਾਈਮ ਦੀ, ਪਰ ਹਾਂ।
ਹੋਰ ਜਿਹੜੇ ਇੱਥੇ ਕੰਮਾਂ ਕਾਰ ਵਾਲੇ ਆ ਉਹ ਕਹਿੰਦੇ ਨਾ ਪਵੇ, ਜਿਹੜੇ ਘੁੰਮਣ ਫਿਰਨ ਆਏ ਨੇ ਉਹ ਕਹਿੰਦੇ ਸਨੋ ਦੇਖਣੀ ਆ।
ਪਹਿਲੀ ਸਨੋ ਤਾਂ ਦੇਖਣੀ ਬਣਦੀ ਹੈ, ਫਿਰ ਤਾਂ ਚਲੋ ਬੰਦਾ ਉਹ ਹੋ ਜਾਂਦਾ ਨਾ ਵੀ ਇਸ ਤਰ੍ਹਾਂ ਦੀ ਇਹ ਪੈਂਦੀ ਹੈ।
ਹਾਂ, ਸਹੀ ਗੱਲ ਆ। ਜੇ ਬੰਦਾ ਕੰਮ ਕਰਨ ਲੱਗ ਜਾਵੇ ਨਾ ਫਿਰ ਉਹਨੂੰ ਠੀਕ ਨਹੀਂ ਲੱਗਦੀ ਇਹ,
ਉਹਨੂੰ ਤਾਂ ਫਿਰ ਔਖਾ ਵਾ, ਕੰਮਾਂ ਕਾਰਾਂ ਤੇ ਜਾਣਾ ਔਖਾ ਹੋ ਜਾਂਦਾ ਵਾ।
ਉਹਨੂੰ ਫਿਰ ਐਂ ਲੱਗਦਾ ਵੀ ਨਾ ਹੀ ਪਵੇ ਤਾਂ ਚੰਗਾ।
ਹਾਂ
ਹਜੇ ਤਾਂ ਆਪਣੇ ਤਾਂ ਬਹੁਤ ਫਰਕ ਆ ਸਰੀ 'ਚ ਤਾਂ।
ਹਾਂ ਹਾਂ, ਪਰ ਇੰਨੀ ਕੀ ਚਾਹੀਦੀ ਹੈ, ਜ਼ਿਆਦਾ ਨਹੀਂ।
ਕੱਲ ਕਟਲਮ ਪੈਂਦੀ ਸੀ, ਆਪਣੇ ਸਰੀ ਨਹੀਂ ਪਈ, ਐਬਸਫੋਰਡ ਲੈਂਗਲੀ ਪੈ ਗਈ ਤੇ
ਹਾਂ ਹਾਂ, ਉਹੀ ਆ ਨਾ, ਫਿਰ ਜ਼ਿਆਦਾ ਤਾਂ ਖਰਾਬ ਹੀ ਕਰਦੀ ਹੈ ਵੀ।
ਆਪਣੇ ਨਹੀਂ ਪਈ, ਆਪਣੇ ਤਾਂ ਅੱਜੇ ਹੀ ਪਈ ਆ ਰਾਤ।
ਆਪਣੇ ਅੱਜੇ ਪਈ, ਹਾਂ, ਕਈ ਦਿਨਾਂ ਦੇ ਦਿਖਾਉਂਦੇ ਸੀਗੇ,
ਦਿਖਾਉਂਦੇ ਕਿੰਨੇ ਦਿਨਾਂ ਦੇ ਆ ਪਰ ਪਈ ਨਹੀਂ,
ਪਈ ਨਹੀਂ, ਪਰ ਅੱਜ ਦੇਖ ਲਓ।
ਹਟ ਗਈ ਬਸ, ਹਟ ਗਈ।
ਅਸੀਂ ਹਰ ਇੱਕ ਬਲੌਗ ਦੇ ਵਿੱਚ ਸਨੋ ਦਾ ਜ਼ਿਕਰ ਕਰਦੇ ਹੁੰਦੇ ਸੀਗੇ, ਹਨਾ, ਵੀ ਪਊਗੀ ਪਊਗੀ, ਪਰ ਅੱਜ ਪਈ ਆ।
ਹੋਰ ਪਊਗੀ ਪਊਗੀ,
ਦੇਖ ਲਓ ਜੀ।
ਸ਼ਗਨ ਕਰ ਗਈ ਜੀ
ਹਾਂ, ਅੱਜ ਰੋਡਾਂ ਕਿਵੇਂ ਲੱਗਦੀਆਂ, ਕੱਲ ਨਾਲੋਂ ਬਦਲ ਗਿਆ।
ਅੱਜ ਪੂਰੀਆਂ ਵਧੀਆ। ਲੋਕ ਜੋਗਿੰਗ ਤੇ ਨਿਕਲੇ ਆਏ ਆਹ ਦੇ,
ਆਹ ਦੇਖ ਲਓ, ਭੱਜੇ ਜਾਂਦੇ ਨੇ, ਵਰਜਿਸ਼ ਵੀ ਕਰ।
ਜੋਗਿੰਗ ਤੇ ਨਿਕਲਿਆ ਗੋਰੇ
ਹਾਂ, ਸਨੋ ਦਾ ਆਨੰਦ ਪੂਰਾ ਮਾਣਦੇ ਆ ਗੋਰੇ ਵੀ, ਇਹ ਵੀ ਵੇਟ ਕਰਦੇ ਰਹਿੰਦੇ ਨੇ।
ਬਹੁਤ ਬਹੁਤ।
ਦੇਖ ਲਓ ਜੀ, ਇਹ ਗੱਡੀ ਬੜੀ ਉਹ ਹੈ, ਇਹਨੂੰ ਮਾੜਾ ਜਿਹਾ ਸਿਗਨਲ ਆਉਂਦਾ ਹਨਾ, ਇਹਦੇ ਤੇ ਆਈ ਜਾਂਦਾ।
ਗੱਡੀ ਸਨੋ ਵਾਲਾ ਮੋੜ ਲਾਇਆ ਤੇ ਕੈਮਰੇ ਦਾ ਆਉਂਦਾ ਹੈ ਵੀ ਕੈਮਰਾ ਲੱਗਿਆ ਵਾ, ਆਹ ਤੇ ਕੈਮਰਾ ਲੱਗਿਆ,
ਅੱਛਾ ਅੱਛਾ, ਹਾਂ,
ਕੈਮਰੇ ਕਰਕੇ।
ਕੈਮਰੇ ਕਰਕੇ ਕਰਦਾ ਹਨਾ।
ਰੋਡਾਂ ਤਾਂ ਤਕਰੀਬਨ ਸਾਫ਼ ਹੀ ਨੇ ਜੀ।
ਰੋਡਾਂ, ਮੇਨ ਰੋਡਾਂ ਤਾਂ ਬਹੁਤ ਸਾਫ਼ ਨੇ।
ਹਾਂ,
ਚਲੋ ਅੰਦਰ ਗਲੀਆਂ 'ਚ ਵੀ ਇੰਨੀ ਨਹੀਂ ਹੈ ਵੀ ਹੈਗੀ ਇੰਨੀ, ਹਨਾ, ਘੱਟ ਪਈ ਆ।
ਇੰਨੀ ਪਈ ਨਹੀਂ ਨਾ ਹਜੇ, ਸਹੀ ਪਈ ਆ ਇੰਨੀ ਕੁ ਠੀਕ ਆ।
ਹੂੰ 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 ਇੰਨੀ ਕੁ ਠੀਕ ਆ।
ਆ ਗਿਆ ਗਲੀ 'ਚ ਹੋਰ
ਹੂੰ।
ਤੂੰ ਵੀ ਨਿਕਲ ਹੀ ਜਾ ਕੰਮ ਤੇ, ਮੈਂ ਕਹਿੰਦੀ ਆ।
ਮੈਂ ਵੀ ਦੇਖਦਾ ਦਿੰਦਾ ਗੇੜਾ ਮਾੜਾ ਜਿਹਾ।
ਹਨਾ।
ਆਪਣੀ ਗਲੀ ਸਾੜੀ ਥੋੜੀ ਉਹ ਜ਼ਿਆਦਾ ਭਰੀ ਲੱਗਦੀ ਹੈ ਮੈਨੂੰ ਹਨਾ।
ਉਹ ਤਾਂ ਹੋ ਜਾਣੀ ਆ, ਜੇ ਹੁਣ ਹਟ ਗਈ ਤਾਂ ਹੋ ਜਾਣੀ ਆ ਘੱਟ।
ਸਨੋਮੈਨ ਤਾਂ ਕੀ ਬਣਾਉਣਾ।
ਆਹ ਦੇਖ ਤੇ ਕਿੰਨੇ ਸੋਹਣੇ ਜਿਵੇਂ ਉਹ ਹੁੰਦੇ ਆ ਨਾ ਬਰਫ਼ ਦੇ ਗੋਲੇ।
ਰੂ ਹਾਂ, ਬਹੁਤ ਵਧੀਆ ਬਣ ਜਾਣੇ ਆ।
ਹੈਂ?
ਮਾਰੋ ਉਧਰ ਨੂੰ।
ਇੱਥੇ ਮਾਰਾਂ?
ਹਾਂ, ਉਹ ਮਾਰਿਆ।
ਜੇ ਆਪਾਂ ਸਨੋਮੈਨ ਬਣਾਈਏ ਫਿਰ।
ਹੱਥ ਠੰਡੇ ਹੋ ਜਾਣੇ ਤੁਹਾਡੇ।
ਨਹੀਂ ਹੁੰਦੇ।
ਅਸੀਂ ਕੱਢਿਆ ਗੇੜਾ, ਦੇਖਿਓ ਕਿਵੇਂ ਲੱਗਿਆ ਬਲੌਗ ਦੇ ਵਿੱਚ। ਰੋਡਾਂ ਤਾਂ ਤਕਰੀਬਨ ਸਾਫ਼ ਹੀ ਨੇ, ਤਕਰੀਬਨ ਸਾਫ਼ ਹੀ ਨੇ ਰੋਡਾਂ ਤਾਂ।
ਲੈ ਫੜ ਫਿਰ ਕੁਲਫੀ ਖਾ ਲੈ।
ਮੈਂ ਠੀਕ ਹੈ। ਨਹੀਂ, ਮੈਂ ਨਹੀਂ ਖਾਣੀ ਕੁਲਫੀ।
ਕੁਲਫੀ ਖਾ ਲੈ ਕੁਲਫੀ ਹੈਪੀ।
ਇਹ ਉਹ ਗੋਲੇ ਨਹੀਂ ਹੁੰਦੇ ਜਿਹੜੇ ਇੰਡੀਆ 'ਚ ਬਣਾ ਕੇ ਦਿੰਦੇ ਗੋਲਾ।
ਇੱਥੇ ਬਣਾ ਦਿੰਦੇ ਆ।
ਆਹ ਇੱਥੇ ਬਣਾ ਦਿਓ। ਆਹ ਰੱਖਤਾ ਜੀ ਸਨੋਮੈਨ, ਦੇਖ ਲਓ।
ਸਨੋਮੈਨ ਬਣ ਗਈ।
ਚਲੋ ਮਿਲਦੇ ਆ ਫਿਰ ਤੁਹਾਨੂੰ ਰੁਕ ਕੇ।
ਦੇਖੋ ਜੀ, ਪੈਰਾਂ ਨਾਲ ਐਂ ਕੜਕ ਕੜਕ ਹੁੰਦੀ ਆ, ਆਵਾਜ਼ ਆਉਂਦੀ ਹੈ ਨਾ ਸਨੋ ਦੀ, ਬਹੁਤ ਵਧੀਆ ਲੱਗਦੀ ਆ। ਜਿੰਨੀ ਮਰਜ਼ੀ ਇਕੱਠੀ ਕਰ ਲਓ ਇੱਥੋਂ। ਹੁਣ ਗਰਮੀਆਂ 'ਚ ਆਪਾਂ ਕਹਿੰਦੇ ਸਾਡੇ ਸਨੋ ਨਹੀਂ ਹੈਗੀ, ਬਰਫ਼ ਨਹੀਂ ਹੈਗੀ, ਜੰਮੀ ਨਹੀਂ। ਅੱਜ ਇੱਥੇ ਦੇਖ ਲਓ ਕਿੰਨੀ ਆ। ਦੇਖੋ ਪੈਣ ਲੱਗ ਗਈ ਫੇਰ। ਅੱਜ ਸਾਡੇ ਬਾਹਰ ਹੀ ਡੇਰੇ ਨੇ ਸਨੋ 'ਚ।
ਰੋਟੀ ਪਾਣੀ ਵੀ ਖਾ ਲਈਏ।
ਅੱਜ ਸਨੋ 'ਚ ਬਾਹਰ ਡੇਰੇ ਨੇ।
ਬਣਾਉਣਾ ਨਹੀਂ?
ਰੋਟੀ ਦੀ ਅੱਜ ਭੁੱਖ ਨਹੀਂ ਲੱਗਦੀ ਸਨੋ ਨੂੰ ਦੇਖ ਕੇ।
ਰੋਟੀ ਖਾ ਲਓ ਹੈਂ।
ਚਿੜੀਆਂ ਵਿਚਾਰੀਆਂ ਦਰਖਤ ਤੇ ਬੈਠੀਆਂ ਨੇ ਹੈਪੀ, ਹੈਂ। ਇਹਨਾਂ ਨੂੰ ਕੁਦਰਤ ਨੇ ਦੇਖ ਲਾ ਉਹ ਦਿੱਤੇ ਆ ਖੰਭ, ਇਹਨਾਂ ਨੂੰ ਠੰਡ ਨਹੀਂ ਲੱਗਦੀ ਵਿਚਾਰੀਆਂ ਨੂੰ। ਉੱਤੇ ਬੈਠੀਆਂ ਚਿੜੀਆਂ ਸਨੋ ਦੇ ਵਿੱਚ ਹੀ। ਚਲੋ ਮਿਲਦੇ ਆਂ ਜੀ ਫਿਰ, ਰੋਟੀ ਰੂਟੀ ਖਾ ਲਈਏ ਹੁਣ ਜਾ ਕੇ। ਹੁਣ ਤੁਹਾਨੂੰ ਬਹੁਤ ਸਨੋ ਦਿਖਾਤੀ, ਹੁਣ ਫਿਰ ਜਿੱਦਣ ਪਊਗੀ ਉਦਣ ਫੇਰ ਸਹੀ। ਚਲੋ ਠੀਕ ਆ ਜੀ, ਮਿਲਦੇ ਆਂ ਫਿਰ।
ਹਟ ਹਟ ਕੇ ਪਈ ਜਾਣੀ ਆ।
ਪਈ ਜਾਣੀ ਹੈ ਥੋੜੀ ਥੋੜੀ, ਫਿਰ ਸ਼ੁਰੂ ਹੋ ਗਈ ਦੁਬਾਰਾ।
ਜੀ ਸਨੋ ਦੇ ਵਿੱਚ ਲੱਗ ਗਏ ਉਹ ਕਰਨ ਸਕੀਇੰਗ। ਸਕੀਇੰਗ, ਹੈਪੀ ਸਕੀਇੰਗ ਕੀ ਕਹਿੰਦੇ ਸੀ ਗੋਰੇ, ਆਪਣਾ ਕਰਨ ਲੱਗ ਜਾਂਦੇ ਨੇ ਉਹ ਸਨੋ ਤੇ ਭੱਜਣ ਲੱਗ ਜਾਂਦੇ ਨੇ ਜਦੀ। ਆਹ ਬਣਾਇਆ ਹੁਣ ਸਨੋਮੈਨ ਥੋੜਾ ਜਿਹਾ, ਦੇਖ ਲਓ, ਡਿਜ਼ਾਈਨਦਾਰ ਸਨੋਮੈਨ, ਪਰ ਇੱਥੇ ਪਤਾ ਨਹੀਂ ਲੱਭਦਾ ਨਹੀਂ ਕੁਛ, ਨਹੀਂ ਤਾਂ ਬਣਾ ਦਿੰਦੇ ਵਧੀਆ। ਦੇਖ ਲਓ ਜੀ, ਉਹਦੇ ਨਾਲ ਠੀਕ ਲੱਗਦਾ, ਅੱਖਾਂ ਉੱਖਾਂ ਲਾਈਆਂ ਨੇ। ਦੇਖੋ, ਸਾਡੇ ਗੋਭੀ ਦੇ ਬੂਟੇ ਸੀਗੇ ਇਹ ਬੀਜੇ ਹੋਏ ਪਿੱਛੇ, ਸਾਰੇ ਲੁੱਕ ਗਏ ਸਨੋ ਨਾਲ। ਦੇਖੋ ਕਿੰਨੇ ਸੋਹਣੇ ਬਣ ਗਏ। ਫੁੱਲ ਤਾਂ ਦਿਖਣੋਂ ਹਟ ਗਏ ਵਿੱਚੋਂ, ਪਰ ਬਿਊਟੀ ਦੇਖੋ ਤੁਸੀਂ, ਕਿੰਨੀ ਵਧੀਆ ਲੱਗਦੀਆਂ ਨੇ ਸੀਨਰੀ। ਦੇਖੋ ਕੀ ਸੋਹਣੇ ਲੱਗਦੇ ਨੇ, ਹਨਾ? ਵਧੀਆ ਲੱਗਦੇ ਆ ਨਾ। ਸਨੋ ਪੈ ਰਹੀ ਹੈ ਹਜੇ ਵੀ, ਉੱਪਰੋਂ ਡਿੱਗਦੀ ਦਿੰਦੀ ਹੋਊ ਤੁਹਾਨੂੰ। ਦੇਖ ਲਓ, ਦੇਖ ਲਓ ਜੀ, ਪੈ ਹਟੀ ਸਨੋ, ਹੁਣ ਹਟ ਗਈ। ਸੜਕਾਂ ਹੋ ਗਈਆਂ ਸਾਫ਼, ਸੜਕਾਂ ਤੇ ਜਾਣ ਜੋਗਾ ਹੋ ਗਿਆ ਬੰਦਾ, ਪਰ ਆਸੇ-ਪਾਸੇ ਤਾਂ ਹੁਣ ਇਹ ਰਹਿਣੀ ਆ, ਐਂ ਪਈ ਰਹੂਗੀ। ਕਾਫੀ ਟਾਈਮ ਨਹੀਂ ਇਹ ਹੁੰਦੀ ਠੀਕ। ਸੋਹਣਾ ਲੱਗੂਗਾ ਕਈ ਦਿਨ, ਵਿਊ ਜਿਹਾ ਵਧੀਆ ਲੱਗੂਗਾ ਦੇਖਣ ਨੂੰ। ਤੇ ਦੇਖ ਲਓ ਜੀ, ਹਜੇ ਤਾਂ ਕੁਛ ਵੀ ਨਹੀਂ ਪਈ ਹੈਗੀ। ਕਈ ਵਾਰ ਤਾਂ ਬਹੁਤ ਜ਼ਿਆਦਾ ਪੈ ਜਾਂਦੀ ਆ, ਭਰ ਜਾਂਦੀਆਂ। ਲੋਕ ਗੱਡੀਆਂ ਸਾਫ਼ ਕਰਨ ਲੱਗ ਗਏ ਆਪਣੀਆਂ ਆਪਣੀਆਂ, ਤੇ ਜਿੱਥੇ ਜਿੱਥੇ ਗੱਡੀਆਂ ਖੜੀਆਂ ਸੀ ਉੱਥੇ ਉੱਥੇ ਵੀ ਨਹੀਂ ਪਈ ਹੈਗੀ, ਸਾਈਡਾਂ ਤੇ ਪਈ ਆ। ਦੇਖ ਲਓ ਜੀ, ਕੁਦਰਤੀ ਨਜ਼ਾਰੇ ਦੇਖੋ, ਰੱਬ ਦੇ ਰੰਗ, ਕਿਤੇ ਧੁੱਪ, ਕਿਤੇ ਠੰਡ। ਦੇਖੋ ਜੀ, ਸਾਰੇ ਟਰੱਕਾਂ ਤੇ ਵੀ ਸਨੋ। ਦੇਖ ਲਓ ਸਾਡੇ ਫੁੱਟਪਾਥ ਤੇ, ਕੂੜੇ ਵਾਲਿਆਂ ਤੇ, ਜਿਹਦੇ 'ਚ ਆਪਾਂ ਗਾਰਬੇਜ ਪਾਉਂਦੇ ਆ, ਉਹਨਾਂ ਦੇ ਉੱਤੇ ਵੀ ਜੰਮ ਗਈ। ਸਾਡੇ ਘਰ ਦੇ ਮੂਹਰੇ ਵੀ ਪੈ ਗਈ ਕਿੰਨੀ। ਦੇਖ ਲਓ, ਸਾਰਾ ਭਰ ਗਏ ਛੱਤਾਂ ਛੁੱਤਾਂ।
ਵਧੀਆ ਹੋ ਗਿਆ ਸਨੋ ਨਾਲ ਅੱਜ। ਕੂਲ ਕੂਲ ਬਿਊਟੀ ਬਿਊਟੀ ਹੋ ਗਿਆ ਅੱਜ ਮੌਸਮ, ਬਹੁਤ ਸੋਹਣਾ ਗੁੱਡ ਹੋ ਗਿਆ। ਤੇ ਜੀ ਦੇਖੋ ਜੀ, ਸਨੋ ਦੁਬਾਰਾ ਫੇਰ ਪੈਣ ਲੱਗ ਗਈ। ਅੱਜ ਮੈਨੂੰ ਤਾਂ ਚਾਅ ਹੀ ਚੜਿਆ ਪਿਆ ਸਨੋ ਦਾ। ਦੇਖ ਲਓ, ਸੂਰਜ ਵੀ ਨਿਕਲਦਾ ਨਾਲ ਨਾਲ ਤੇ ਨਾਲ ਨਾਲ ਸਨੋ ਵੀ ਪੈ ਰਹੀ ਹੈ। ਸੜਕਾਂ ਸਾਫ਼ ਨੇ, ਆਹ ਦੇ ਇੱਥੋਂ ਨਿਖਰਦਾ ਵਾ, ਪਰ ਦੇਖੋ ਸਨੋ ਡਿੱਗਦੀ ਉੱਪਰ। ਇਹ ਚੀਜ਼ ਨੂੰ ਫੀਲ ਕਰਨ ਲਈ ਮੈਂ ਬਹੁਤ ਟਾਈਮ ਦੀ ਵੇਟ ਕਰਦੀ ਸੀ। ਮੈਂ ਕਿਹਾ ਦੇਖਣੀ ਆ ਸਨੋ, ਕੁਦਰਤ ਦੇ ਰੰਗ ਦੇਖਣੇ ਨੇ, ਪਰ ਅੱਜ ਦੇਖ ਲਏ, ਮਹਿਸੂਸ ਕਰ ਲਏ। ਦੇਖ ਲਓ ਤੁਸੀਂ ਵੀ ਇੱਥੇ ਬੈਠੇ ਮਹਿਸੂਸ ਕਰੋ। ਠੰਡਾ ਬਹੁਤ ਜ਼ਿਆਦਾ ਵਾ ਤੇ ਅੱਜ ਠੰਡਾ ਹੋਇਆ ਪਿਆ ਦਿਨ। ਦੇਖੋ ਕਿਵੇਂ ਡਿੱਗਦੀ ਆ, ਬਹੁਤ ਸੋਹਣੀ ਲੱਗਦੀ ਆ, ਦਾਣਿਆਂ ਵਾਂਗੂ ਡਿੱਗ ਰਹੀ ਹੈ ਉੱਪਰ। ਗੁੱਡ ਗੁੱਡ ਹੋਇਆ ਪਿਆ। ਧੁੱਪ ਵੀ ਨਿਕਲਦੀ ਆ ਨਾਲ ਨਾਲ। ਦੇਖ ਲਓ ਜੀ, ਉਹ ਜਹਾਜ਼ ਜਾਂਦਾ ਬੱਦਲਾਂ ਦੇ ਵਿੱਚ ਦੀ, ਬੱਦਲਾਂ ਦੇ ਵਿੱਚ ਦੀ ਜਹਾਜ਼ ਵੀ ਦਿਖਦਾ ਨਾ। ਇੰਡੀਆ ਵਾਲਿਆਂ ਨੂੰ ਯਾਦ ਖਾਸ ਕਰਕੇ ਇੰਡੀਆ ਵਾਲੇ ਦੇਖ ਲੈਣ ਸਨੋ ਦਾ ਨਜ਼ਾਰਾ। ਆ ਗਿਆ ਹੈਪੀ ਕੰਮ ਕਰਕੇ। ਲਿਆਓ ਬਈ, ਜਾਣਾ ਹੁਣ ਫਿਰ।
ਗੁੱਡ ਹੋ ਗਿਆ ਗੁੱਡ। Hi guys.
Good ਹੋ ਗਿਆ, ਦੇਖ ਲਓ।
ਓਕੇ.
ਹੁਣ ਵਧੀਆ ਲੱਗਦੀ ਆ, ਹੁਣ ਦੂਜੇ ਲੋਟ ਡਿੱਗਦੀ ਆ, ਹਨਾ?
ਹਾਂ, ਲੈਂਡ ਚੱਲਿਆ ਗਏ।
ਚਲ ਠੀਕ ਆ, ਓਕੇ ਬਾਏ। ਹੋ ਗਿਆ ਹੈਪੀ। ਕੰਮ ਕਾਰ ਚੱਲਦੇ ਰਹਿੰਦੇ ਨੇ ਤੇ ਚਲੋ ਦੇਖਦੇ ਆਂ, ਫਿਰ ਮਿਲਦੇ ਆਂ ਤੁਹਾਨੂੰ।
ਹਾਂਜੀ, ਆਪਾਂ ਕਰਨ ਲੱਗੇ ਸੀ ਉਬਰ ਅੱਜ। ਅੱਜ ਪੈਂਦੀ ਹੈ ਸਨੋ, ਦੇਖ ਲਓ। ਸਨੋ ਦੇ ਵਿੱਚ ਮੈਂ ਕਿਹਾ ਉਬਰ ਕਰਕੇ ਦੇਖ ਲਈ ਅੱਜ, ਬਹੁਤ ਚਿਰ ਬਾਅਦ ਕਰਨੀ ਆ। ਮਜ਼ਾ ਆ ਰਿਹਾ ਪੂਰਾ, ਸਨੋ ਪੈ ਰਹੀ ਆ, ਦੇਖੋ, ਕਰੋ ਚੈੱਕ ਸਨੋ, ਦੇਖੋ ਪੈ ਰਹੀ ਹੈ ਨਾ ਸਨੋ। ਦੇਖੋ ਕਿੰਨਾ ਵਧੀਆ ਮਾਹੌਲ ਆ।
ਦੇਖੋ ਸਨੋਮੈਨ ਬਣ ਗਿਆ। ਬਣਾ ਤਾਂ ਦਿੱਤਾ ਪਰ ਮੈਂ ਬਣਾ ਤਾ ਮੁੱਛਾਂ ਜਿਹੀਆਂ ਲਾ ਕੇ ਥੋੜਾ ਜਿਹਾ। ਦੇਖੋ ਤਾਂ ਜੀ, ਐਂ ਬਣ ਜਾਂਦੇ ਨੇ ਇੱਥੇ। ਸਨੋ ਤਾਂ ਵਾਧੂ ਹੈ, ਜਿੰਨੀ ਮਰਜ਼ੀ ਇਕੱਠੀ ਕਰ ਲਓ। ਦੇਖ ਲਓ ਸਨੋਮੈਨ ਮੇਰਾ ਬਣਾਇਆ। ਦੇਖੋ ਜੀ, ਦੇਖੋ ਜੀ, ਸ਼ਾਮ ਦਾ ਮੌਸਮ ਹੋ ਗਿਆ, ਹਨੇਰਾ ਹੋ ਚੱਲਿਆ ਤੇ ਸਨੋ ਪੈ ਚੁੱਕੀ ਆ। ਕਈ ਵਾਰ ਪੈ ਗਈ, ਹਟ ਜਾਂਦੀ ਆ, ਫਿਰ ਪੈ ਜਾਂਦੀ ਆ। ਗੱਡੀਆਂ ਵੀ ਭਰ ਗਈਆਂ, ਤੁਰੇ ਜਾਂਦੇ ਆ ਲੋਕ। ਦੇਖੋ ਸ਼ਾਮ ਦਾ ਸੀਨ ਕਿੰਨਾ ਬਿਊਟੀਫੁਲ ਹੋਇਆ ਪਿਆ, ਬਹੁਤ ਵਧੀਆ ਹੋਇਆ ਪਿਆ। ਜਿਵੇਂ ਛਾਣਾ ਜਿਹਾ ਦੇ ਜਾਂਦਾ ਵਾ, ਥੋੜਾ ਟਾਈਮ ਬਾਅਦ ਫਿਰ ਹਟ ਜਾਂਦੀ ਆ। ਆ ਦੇਖੋ ਸੜਕਾਂ ਫਿਰ ਉਵੇਂ ਹੋ ਜਾਂਦੀਆਂ, ਭਰ ਜਾਂਦੀਆਂ ਨੇ ਸਨੋ ਨਾਲ, ਫਿਰ ਹਟ ਜਾਂਦੀ ਆ, ਫਿਰ ਭਰ ਜਾਂਦੀਆਂ ਨੇ। ਤੇ ਆਪਾਂ ਜਾਂਦੇ ਹਾਂ ਇੰਡੀਆ ਦੇ ਵਿੱਚ ਜੰਮੂ ਕਸ਼ਮੀਰ ਦੇਖਣ, ਹਨਾ, ਇੱਥੇ ਆਪਣੇ ਦਰਾਂ ਦੇ ਮੂਹਰੇ ਸਨੋ ਪੈ ਜਾਂਦੀ ਆ। ਇਹੀ Canada ਦੀ ਬਿਊਟੀ ਆ। ਦੇਖ ਲਓ, ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਜੀ, ਗੱਡੀਆਂ ਤੇ ਪੈ ਜਾਂਦੀ ਆ, ਭਰ ਜਾਂਦੀਆਂ ਨੇ ਐਨ। ਦੇਖ ਲਓ ਸਾਰੇ ਜਾਣੇ ਕੀ ਨਜ਼ਾਰੇ ਆ ਸਨੋ ਦੇ। ਠੰਡ ਪਈ ਆ ਬਹੁਤ ਜ਼ਿਆਦਾ। ਓਕੇ ਜੀ। ਅੱਜ ਸਨੋ ਵਾਲੇ ਬਲੌਗ ਦਾ ਸਨੋ ਦੇ ਵਿੱਚ ਹੀ ਦਿਖਾ ਕੇ ਕਰਦੇ ਆ ਐਂਡ। ਤੇ ਦੇਖਿਓ ਤੇ ਦੱਸਿਓ ਕਿਵੇਂ ਲੱਗਿਆ, ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਤੁਹਾਨੂੰ ਦਿਖਾਵਾਂਗੇ ਹੋਰ ਵੀ ਵਿਊ। ਸਨੋ ਦੀ ਮੈਨੂੰ ਬਹੁਤ ਜ਼ਿਆਦਾ ਵੇਟ ਸੀ, ਸੋ ਤੁਹਾਨੂੰ ਦਿਖਾਤਾ ਸਨੋ ਦਾ ਸੀਨ ਅੱਜ। ਤੇ ਸਾਰੇ ਜਾਣੇ ਬਲੌਗ ਨੂੰ ਐਂਡ ਤੱਕ ਦੇਖਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਜਾਣੇ ਆਪਣਾ ਪਿਆਰ ਦਿਓ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you ਜੀ, ਬਾਏ ਬਾਏ।